कर दिया उनको तो कर दिया, दो सौ से अधिक नौजवानों को फिर से डिपोर्ट करने के लिए अमेरिका तैयार बैठा है। ये बड़ी दुखद बात है। तो अगर एग्रीकल्चर सेक्टर में एमएसपी जो हम लड़ाई लड़ रहे हैं, सभी देश के किसानों को एमएसपी की गारंटी का कानून मिले और डॉक्टर स्वामीनाथन के फार्मूले सी टू प्लस फिफ्टी के हिसाब से फसलों का भाव मिले, तो मुझे लग रहा है इससे बड़ा और एम्प्लॉयमेंट का सोर्स देश में नहीं होगा। और इसमें सब पूरे देशवासी, हमारे युवा हमारे देश के अंदर काम करेंगे। सो सरकार को हाथ जोड़ के निवेदन है कि इस सेक्टर को मजबूत किया जाए, एमएसपी गारंटी कानून और डॉक्टर स्वामीनाथन का फार्मूला लागू करके वो दिया जाए ताकि हमारे युवा बाहर ना जाए। और मैं ये भी बताना चाहता हूँ, पीछे एक साल में चौदह लाख अठहत्तर हज़ार करोड़ रुपए का इंपोर्ट एक्सपोर्ट में कमियां बढ़ाया गया और या एमएसपी ना देने की वजह से हमारे देश के किसानों को नुकसान झेलना पड़ा। अगर ऐसा एक साल में इतना नुकसान झेलना पड़ेगा तो खेती सेक्टर लाहेवंद नहीं बचेगा। सो इसके लिए मैं सरकार से फिर से हाथ जोड़ के निवेदन करता हूँ कि ये करें। और मैं देश के किसानों और मजदूरों और सभी उन लोगों को भी हाथ जोड़ के निवेदन करता हूँ, ये जो लड़ाई लड़ी जा रही है तो एक तरीके से हमारे नौजवानों को हमारे देश के अंदर ही रोजगार देने की भी एक लड़ाई है। तो इस लड़ाई को मजबूत करे पूरा देश, सब मिलकर इस लड़ाई को लड़ें हम, ताकि हम अपने नौजवानों को जिस तरीके से बाहर से डिपोर्ट किया जा रहा है इससे बचा पाएँ। और मैं सरकार को फिर से हाथ जोड़ के इसलिए भी निवेदन करता हूँ कि उन सभी नौजवानों का हाथ पकड़े सरकार जिनको डिपोर्ट किया जा रहा है। इस तरीके ना तो केंद्र सरकार ने कुछ किया नजर आ रहा है, ना ही पंजाब और हरियाणा सरकार की तरफ से इन नौजवानों के लिए कुछ किया गया है। तो ये तो बहुत बुरी बात है, सरकार को इनका हाथ पकड़ना चाहिए। और मैं फिर से किसानों को निवेदन करता हूँ, इस आंदोलन को और मजबूत करें ताकि हम अपने देश के नौजवानों को अपने ही देश के अंदर रोजगार देने में शामिल हो पाएँ। बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਗਜੀਤ ਸਿੰਘ dallewal ਦੇ ਵੱਲੋਂ ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਐਮਐਸਪੀ ਦਾ ਹੀ ਮੁੱਦਾ ਚੁੱਕਿਆ ਗਿਆ ਹੈ। ਉਹਨਾਂ ਦੇ ਵੱਲੋਂ ਐਮਐਸਪੀ ਦਾ ਮੁੱਦਾ ਚੁੱਕਿਆ ਗਿਆ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਵੀ ਮੰਗ ਕੀਤੀ ਗਈ ਹੈ। ਤਾਂ ਜਗਜੀਤ ਸਿੰਘ dallewal ਜੋ ਕਿ ਲਗਾਤਾਰ ਅਠੱਤਰ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਹਾਲਾਂਕਿ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਜਾਰੀ ਹੈ, ਪਰ ਚਾਰ ਪੰਜ ਦਿਨ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਬੰਦ ਰਿਹਾ ਸੀ, ਪਰ ਹੁਣ ਮੁੜ ਤੋਂ ਉਹਨਾਂ ਦਾ ਜੋ ਹੈ ਮੈਡੀਕਲ ਟ੍ਰੀਟਮੈਂਟ ਵੀ ਕੱਲ ਤੋਂ ਸ਼ੁਰੂ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਜਗਜੀਤ ਸਿੰਘ dallewal ਦੇ ਵੱਲੋਂ ਕਿਸਾਨਾਂ ਨੂੰ ਸੰਬੋਧਨ ਕੀਤਾ ਗਿਆ ਹੈ, ਇਕੱਠੇ ਹੋਣ ਦੀ ਅਪੀਲ ਕੀਤੀ ਗਈ ਹੈ। ਤਾਂ ਜਗਜੀਤ ਸਿੰਘ dallewal ਦੇ ਵੱਲੋਂ ਕਿਸਾਨਾਂ ਨੂੰ ਮਹਾਪੰਚਾਇਤ ਤੇ ਸੰਬੋਧਨ ਕੀਤਾ ਗਿਆ, ਨਾਲ ਹੀ ਐਮਐਸਪੀ ਦਾ ਵੀ ਮੁੱਦਾ ਇੱਕ ਵਾਰ ਫਿਰ ਤੋਂ ਚੁੱਕਿਆ ਗਿਆ, ਐਮਐਸਪੀ ਦਾ ਮੁੱਦਾ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ ਜੋ ਸਵਾਮੀਨਾਥਨ ਦੀ ਰਿਪੋਰਟ ਹੈ ਉਸ ਨੂੰ ਸਰਕਾਰ ਦੇ ਵੱਲੋਂ ਲਾਗੂ ਕੀਤਾ ਜਾਵੇ। ਤਾਂ ਜਗਜੀਤ ਸਿੰਘ dallewal ਲਗਾਤਾਰ ਜੋ ਹੈ ਮਰਨ ਵਰਤ ਤੇ ਬੈਠੇ ਹੋਏ ਨੇ, ਤਾਂ ਉਹਨਾਂ ਨੇ ਕਿਹਾ ਕਿ ਇਸ ਅੰਦੋਲਨ ਨੂੰ ਹੋਰ ਵੱਡਾ ਕਰਨਾ ਹੋਵੇਗਾ। ਤਾਂ ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਹੈ ਤੇ ਨਾਲ ਹੀ ਕਿਹਾ ਕਿ ਇਸ ਅੰਦੋਲਨ ਨੂੰ ਹੋਰ ਵੱਡਾ ਕਰਨਾ ਹੋਵੇਗਾ ਤਾਂ ਕਿ ਕੇਂਦਰ ਸਰਕਾਰ ਜੋ ਹੈ ਉਹਨਾਂ ਦੀ ਗੱਲ ਸੁਣ ਸਕੇ। ਤਾਂ dallewal ਦੇ ਵੱਲੋਂ ਐਮਐਸਪੀ ਦਾ ਮੁੱਦਾ ਚੁੱਕਿਆ ਗਿਆ। ਦੱਸ ਦਈਏ ਕਿ ਚੌਦਾਂ ਫਰਵਰੀ ਨੂੰ ਜੋ ਕਿ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣੀ ਹੈ, ਉਸ ਤੋਂ ਪਹਿਲਾਂ ਮਹਾਪੰਚਾਇਤ ਸੱਦੀ ਗਈ ਹੈ ਖਨੌਰੀ ਬਾਰਡਰ ਤੇ। ਤਾਂ ਇਸ ਦੌਰਾਨ ਜਗਜੀਤ ਸਿੰਘ dallewal ਦੇ ਵੱਲੋਂ ਕਿਸਾਨਾਂ ਨੂੰ ਸੰਬੋਧਨ ਕੀਤਾ ਗਿਆ ਹੈ ਤੇ ਇਸ ਅੰਦੋਲਨ ਨੂੰ ਹੋਰ ਵੱਡਾ ਕਰਨ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ, ਅਪੀਲ ਕੀਤੀ ਹੈ ਕਿ ਇਸ ਅੰਦੋਲਨ ਨੂੰ ਹੋਰ ਵੱਡਾ ਕਰਨਾ ਹੋਵੇਗਾ ਜੇਕਰ ਜਿੱਤ ਹਾਸਲ ਕਰਨੀ ਹੈ। ਤਾਂ dallewal ਨੇ ਐਮਐਸਪੀ ਦਾ ਮੁੱਦਾ ਚੁੱਕਿਆ ਹੈ, ਸਵਾਮੀਨਾਥਨ ਦੀ ਜੋ ਰਿਪੋਰਟ ਹੈ ਉਸ ਨੂੰ ਲਾਗੂ ਕਰਨ ਦੀ ਵੀ ਉਹਨਾਂ ਨੇ ਮੰਗ ਕੀਤੀ ਹੈ। ਤਾਂ ਜਗਜੀਤ ਸਿੰਘ dallewal ਦੇ ਵੱਲੋਂ ਕਿਸਾਨਾਂ ਨੂੰ ਸੰਬੋਧਨ ਕੀਤਾ ਗਿਆ। ਤਾਂ ਖਨੌਰੀ ਬਾਰਡਰ ਤੇ ਮਹਾਪੰਚਾਇਤ ਹੋਈ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ SKM ਤੇ ਸ਼ੰਭੂ ਮੋਰਚੇ ਦੀ ਵੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਇਹ ਮੋਰਚਾ ਜਿੱਤਣਾ ਤਾਂ ਇੱਕ ਏਕਤਾ ਜੋ ਹੈ ਜ਼ਰੂਰੀ ਹੈ, ਤਾਂ ਏਕਾ ਹੋ ਏਕਾ ਕਰਨਾ ਚਾਹੀਦਾ ਹੈ ਤੇ ਇਸ ਅੰਦੋਲਨ ਨੂੰ ਹੋਰ ਵੱਡਾ ਕਰਨਾ ਹੋਵੇਗਾ ਜੇਕਰ ਇਸ ਅੰਦੋਲਨ ਨੂੰ ਜਿੱਤਣਾ। ਤਾਂ ਦੱਸ ਦਈਏ ਕਿ ਤਕਰੀਬਨ ਇੱਕ ਸਾਲ ਤੋਂ ਜੋ ਹੈ ਮੋਰਚਾ ਚੱਲ ਰਿਹਾ ਹੈ। ਪਿਛਲੇ ਸਾਲ ਤੋਂ ਇਹ ਮੋਰਚਾ ਸ਼ੁਰੂ ਹੋਇਆ ਸੀ, ਪਰ ਅਜੇ ਤੱਕ ਕੋਈ ਵੀ ਕਿਸੇ ਦੇ ਨਾਲ ਗੱਲਬਾਤ ਨਹੀਂ ਕੀਤੀ ਗਈ। ਪਿਛਲੇ ਦਿਨੀ ਕੇਂਦਰ ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਦੇ ਵੱਲੋਂ ਜਗਜੀਤ ਸਿੰਘ dallewal ਦੇ ਨਾਲ ਗੱਲਬਾਤ ਕੀਤੀ ਗਈ। ਜਗਜੀਤ ਸਿੰਘ dallewal ਨੂੰ ਮੈਡੀਕਲ ਟ੍ਰੀਟਮੈਂਟ ਦੇ ਲਈ ਵੀ ਮਨਾਇਆ ਗਿਆ। ਹਾਲਾਂਕਿ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਚੱਲ ਰਿਹਾ, ਪਰ ਉਹਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਪਿਛਲੇ ਦਿਨੀ ਉਹਨਾਂ ਦੀ ਤਬੀਅਤ ਵੀ ਵਿਗੜੀ ਸੀ, ਲਗਾਤਾਰ ਉਹਨਾਂ ਦੀ ਤਬੀਅਤ ਜੋ ਹੈ ਨਾਸਾਜ਼ ਬਣੀ ਹੋਈ ਸੀ, ਫਿਰ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੇ ਲਈ ਮਨਾਇਆ ਗਿਆ। ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ ਵੀ ਕਈ ਵਾਰ ਕਿਹਾ ਜਾ ਰਿਹਾ ਸੀ ਕਿ ਜੇਕਰ ਉਹ ਕੁਝ ਖਾ ਪੀ ਨਹੀਂ ਰਹੇ ਹਨ, ਪਰ ਮੈਡੀਕਲ ਟ੍ਰੀਟਮੈਂਟ ਜੋ ਹੈ ਲੈਣਾ ਬੇਹੱਦ ਜ਼ਰੂਰੀ ਹੈ। ਪਰ ਜਗਜੀਤ ਸਿੰਘ dallewal ਦੇ ਵੱਲੋਂ ਹਰ ਵਾਰ ਮੈਡੀਕਲ ਟ੍ਰੀਟਮੈਂਟ ਨੂੰ ਵੀ ਮਨਾ ਕੀਤਾ ਜਾ ਰਿਹਾ ਸੀ ਕਿ ਜਦ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਆ ਕੇ ਗੱਲਬਾਤ ਨਹੀਂ ਕਰਦਾ ਤਦ ਤੱਕ ਉਹਨਾਂ ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਨਹੀਂ ਲਿਆ ਜਾਵੇਗਾ। ਪਰ ਕੇਂਦਰ ਸਰਕਾਰ ਦੇ ਜੋ ਨੁਮਾਇੰਦੇ ਆਏ ਸੀ, ਉਹਨਾਂ ਦੇ ਵੱਲੋਂ ਜਗਜੀਤ ਸਿੰਘ dallewal ਦੇ ਨਾਲ ਗੱਲਬਾਤ ਕੀਤੀ ਗਈ ਸੀ, ਉਹਨਾਂ ਨੂੰ ਮਨਾਇਆ ਗਿਆ ਸੀ ਕਿ ਅੱਗੇ ਮੀਟਿੰਗ ਕੀਤੀ ਜਾਵੇਗੀ। ਉਸ ਤੋਂ ਬਾਅਦ ਹੀ ਕਿਸਾਨਾਂ ਦੇ ਕਹਿਣ ਤੇ ਜਗਜੀਤ ਸਿੰਘ dallewal ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਲਿਆ ਗਿਆ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ ਕਿਸਾਨਾਂ ਨੂੰ ਸੰਬੋਧਨ ਕੀਤਾ ਗਿਆ ਜਗਜੀਤ ਸਿੰਘ dallewal ਦੇ ਵੱਲੋਂ। ਉਹਨਾਂ ਦੇ ਵੱਲੋਂ ਐਮਐਸਪੀ ਦਾ ਮੁੱਦਾ ਚੁੱਕਿਆ ਗਿਆ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਜੇਕਰ ਇਸ ਅੰਦੋਲਨ ਨੂੰ ਹੋਰ ਵੱਡਾ ਕਰਨਾ ਹੈ, ਇਸ ਅੰਦੋਲਨ ਨੂੰ ਵੱਡਾ ਕਰਨਾ ਹੋਵੇਗਾ, ਜੇਕਰ ਇਸ ਨੂੰ ਜਿੱਤਣਾ, ਇਸ ਮੋਰਚੇ ਨੂੰ ਜਿੱਤਣਾ ਹੈ ਤਾਂ ਸਾਨੂੰ ਇਕੱਠੇ ਹੋਣਾ ਪਵੇਗਾ, ਤਦ ਹੀ ਇਹ ਮੋਰਚਾ ਜੋ ਹੈ ਜਿੱਤਿਆ ਜਾ ਸਕਦਾ ਹੈ। ਤਾਂ ਖਨੌਰੀ ਬਾਰਡਰ ਤੋਂ ਜਗਜੀਤ ਸਿੰਘ dallewal ਦੇ ਵੱਲੋਂ ਕਿਸਾਨਾਂ ਨੂੰ ਸੰਬੋਧਨ ਕੀਤਾ ਗਿਆ ਹੈ। ਇਸ ਅੰਦੋਲਨ ਨੂੰ ਹੋਰ ਵੱਡਾ ਕਰਨ ਦੀ ਮੰਗ ਕੀਤੀ ਗਈ ਹੈ। ਉੱਥੇ ਹੀ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਏਕਾ ਕਰਨਾ ਹੈ ਤਾਂ ਉਹਨਾਂ ਦੇ ਵੱਲੋਂ ਇੱਕ ਹੋਰ ਮੀਟਿੰਗ ਸੱਦੀ ਗਈ ਹੈ ਤਾਂ ਕਿ ਏਕਾ ਜੋ ਹੈ, ਕਿਸਾਨਾਂ ਦੇ ਵਿੱਚ ਏਕਤਾ ਮਤਾ ਹੈ ਜੋ ਇਕੱਠੇ ਹੋ ਸਕਣ ਤਾਂ ਕਿ ਇਹ ਮੋਰਚਾ ਜਿੱਤਿਆ ਜਾਵੇ। ਤਾਂ ਉੱਥੇ ਹੀ ਸਰਵਨ ਸਿੰਘ ਪੰਧੇਰ ਦੇ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਇਹ ਮੋਰਚਾ ਜਿੱਤਣਾ ਹੈ ਤਾਂ ਸਾਨੂੰ ਇਕੱਠੇ ਹੋਣਾ ਪਵੇਗਾ, ਤਦ ਹੀ ਅਸੀਂ ਇਹ ਮੋਰਚਾ ਜਿੱਤ ਸਕਦੇ ਹਾਂ, ਤਦ ਹੀ ਅਸੀਂ ਸਾਨੂੰ ਇਨਸਾਫ ਮਿਲ ਸਕਦਾ ਹੈ, ਕਿਸਾਨਾਂ ਨੂੰ ਜੋ ਹੈ ਐਮਐਸਪੀ ਮਿਲ ਸਕਦੀ ਹੈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਸਕਦੀ ਹੈ। ਤਾਂ ਸਾਨੂੰ ਇਕੱਠੇ ਹੋਣਾ ਹੋਵੇਗਾ। ਤਕਰੀਬਨ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਇਕੱਠਾ ਹੋਣਾ ਪਵੇਗਾ, ਉਸ ਤੋਂ ਬਾਅਦ ਹੀ ਅਸੀਂ ਇਹ ਮੋਰਚਾ ਜਿੱਤ ਸਕਦੇ ਹਾਂ। ਤਾਂ ਕਿਸਾਨਾਂ ਦੇ ਵੱਲੋਂ ਲਗਾਤਾਰ ਆਪਣੇ ਆਪਣੇ ਪੱਧਰ ਤੇ ਪ੍ਰੋਗਰਾਮ ਕੀਤੇ ਗਏ ਜਾ ਰਹੇ ਨੇ, ਜਗ੍ਹਾ ਜਗ੍ਹਾ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਲੜਾਈ ਜਿੱਤਣ ਦੇ ਲਈ ਇਕੱਠਾ ਹੋਣ ਦੀ ਅਪੀਲ dallewal ਦੇ ਵੱਲੋਂ ਕੀਤੀ ਗਈ ਹੈ। ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਵੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਇਹ ਲੜਾਈ ਹੈ ਜੋ ਅਸੀਂ ਲੜ ਰਹੇ ਹਾਂ, ਤਾਂ ਇਸ ਅੰਦੋਲਨ ਨੂੰ ਹੋਰ ਮਜ਼ਬੂਤ ਕਰਨਾ ਹੋਵੇਗਾ।